ਬਿਲਕੁਲ, ਅੱਜ ਤੁਹਾਨੂੰ ਜਿਹੜਾ ਆਪਾਂ ਘੋੜਾ ਦਿਖਾਉਣਾ ਨਾ, ਉਹਦੇ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਰਿਜ਼ਲਟ ਚੈੱਕ ਕਰੋ। ਉਰੇ ਆ ਜਾਓ। ਪਹਿਲਾਂ ਤੁਸੀਂ ਬੱਚਿਆਂ ਦੇ ਦੋਸਤੋ ਕੰਨ ਦੇਖੋ, ਕੰਨ ਦੀ ਕੁੰਡੀ ਦੇਖੋ। ਇੱਧਰ ਆਹ ਬਸ਼ੇਰੀ ਹੈ ਨਾ?
ਹਾਂਜੀ ਹਾਂਜੀ ਬਾਈ।
ਤੇ ਜਿਆਦੇ ਬਸ਼ੇਰੀਆਂ ਹੀ ਆਈਆਂ ਬਾਈ?
ਬਾਈ ਸਾਰੀਆਂ ਵਛੇਰੀਆਂ ਹੀ ਆਈਆਂ ਅੱਜ ਤੱਕ।
ਬਸ਼ੇਰੀਆਂ ਬਾਈ ਸਾਰੀਆਂ ਹੀ ਆਈਆਂ?
ਬਾਈ ਸਿਰਫ ਤਿੰਨ ਵਛੇਰੇ ਆਏ ਆ ਹੁਣ ਤੱਕ 40 45 ਘੋੜੀਆਂ ਚੋਂ।
ਹਾਂ, ਨਹੀਂ ਉਹ ਤਾਂ ਠੀਕ ਆ ਬਾਈ, ਤਿੰਨ ਬਸ਼ੇਰੇ ਆਏ, ਜਿੰਨੀਆਂ ਬਸ਼ੇਰੀਆਂ ਆਈਆਂ ਸਾਰੀਆਂ ਦੇ ਕੰਨ ਕੁੰਨ ਬਾਈ ਐਂ ਆਏ ਆ।
ਹਾਂਜੀ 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 ਬਾਈ, ਬਹੁਤ
ਕਰਨ ਉਰੇ ਲਈ, ਉਰੇ ਲਈ ਕੈਮਰਾ। ਇਹ ਆ ਦੇਖੋ ਦੋਸਤੋ, ਇਹ ਬਸ ਬਸ, ਇਹ ਆ ਲੈ, ਸਹੀ ਸਹੀ ਚਾਰ ਚਾਰ ਉਂਗਲਾਂ ਥੱਲੇ ਪੈਂਦੀਆਂ ਕੰਨ ਦੇ ਹੈ।
ਪਿੱਛੇ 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 ਤੋਂ ਦੇ ਦੋ ਦੋ ਦੋ।
ਆ ਲੈ ਲੈ ਚੈੱਕ ਕਰੋ ਦੋਸਤੋ, ਕੰਨ ਦੇਖੋ ਤੁਸੀਂ, ਜਮਾਂ ਨਿੱਕਾ ਜਿਹਾ ਕੰਨ, ਤੇ ਉਧਰੋਂ ਗਰਦਨ ਗੁਰਦਨ ਚੈੱਕ ਕਰੋ ਬੱਚੀ ਦੀ ਤੁਸੀਂ ਬਾਈ। ਘੋੜੇ ਨੇ ਨਾ ਐ ਉਹੀ ਗੱਲ ਰੂਹ ਹੀ ਖੁਸ਼ ਕਰ ਰੱਖੀਆਂ। ਤੇ ਇਹ ਆਹ ਬੱਚੀ ਹੈ ਨਾ ਜਿਹੜੀ ਉਹ ਚੰਬੀ ਤੇ ਆਈ ਆ
ਹਾਂ ਨਹੀਂ, ਉਹ ਚੰਬੀ ਤੇ ਆ ਵੀਰੇ, ਉਹ ਚੰਬੀ ਤੇ।
ਹੈ? ਆਹ ਬੱਚੀ ਹੋ ਚੰਬੀ ਤੇ ਆ।
ਹਾਂਜੀ ਹਾਂਜੀ
ਤੇ ਉਹ ਚੰਬੀ ਘੋੜੀ ਵੀ ਦੇਖ ਲਓ ਦੋਸਤੋ, ਕੋਈ ਐ ਨਹੀਂ ਵੀ ਉਹਦੇ ਤੇ ਜ਼ਿਆਦੇ ਵੀ ਚਿੱਟਾ ਜ਼ਿਆਦੇ ਹੋਊਗਾ, ਜਾਂ ਜਿਵੇਂ ਵਹਿਮ ਕਰਦੇ ਹੁੰਦੇ ਆ ਹਨਾ ਆਪਾਂ ਵੀ ਯਾਰ ਘੋੜੀ ਦਾ ਢਿੱਡ ਜ਼ਿਆਦੇ ਚਿੱਟਾ ਯਾਰ ਇਹਨੂੰ ਕਰਾ ਦੇਊਗੀ ਹਨਾ, ਵੀ ਉਵੇਂ ਨਹੀਂ।
ਹਾਂਜੀ ਹਾਂਜੀ ਬਾਈ। ਹਾਂਜੀ।
ਦੇਖ ਲਓ ਤੁਸੀਂ ਵੀ ਘੋੜੀ ਵੀ ਦੇਖ ਲਓ। ਤੇ ਜਿਹੜੀ ਆਹ ਬੱਚੀ ਆ ਬਈ, ਇਹ ਕਿਹੜੀ ਘੋੜੀ ਦੀ ਆ?
ਇਹ ਬਾਈ ਉਹ ਜਿਹੜੀ ਪਹਿਲਾਂ ਵਿੱਚ ਵੀਡੀਓ ਦੇ ਸ਼ੂਟ 'ਚ ਲਈ ਸੀ ਆਪਾਂ ਨੁਕਰੀ ਘੋੜੀ ਜਿਹੜੀ ਸਮੁੰਦਰ ਦੀ ਸੀ, ਇਹ ਬਾਈ ਉਹਦੀ ਬੱਚੀ ਹੈ ਜੀ।
ਹਾਂ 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 ਹਾਂ, ਠੀਕ ਆ ਬਈ। ਹੁਣ ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹ ਵੀਰੇ 6 6.5 ਮਹੀਨਿਆਂ ਦੀ ਹੋ ਗਈ ਜੀ।
ਇਹ 6 6.5 ਮਹੀਨਿਆਂ ਦੀ ਹੈ। ਤੇ ਆਹ ਬਾਈ?
ਹਾਂਜੀ, ਇਹ 12 12.5 ਮਹੀਨੇ ਦੀ ਹੋ ਗਈ ਜੀ।
ਇਹ 12 12.5 ਮਹੀਨਿਆਂ ਦੀ ਆ। ਤੇ ਦੋਨੇ ਬੱਚੀਆਂ 'ਚ ਦੋਸਤੋ ਅੱਡ ਅੱਡ ਖੂਬੀਆਂ ਤੇ ਅੱਡ ਅੱਡ ਮਤਲਬ ਬਿਊਟੀ ਹੈ ਇਹਨਾਂ 'ਚ, ਅਲੱਗ ਅਲੱਗ ਤਰ੍ਹਾਂ ਦੀ ਬਿਊਟੀ ਹੈ ਦੋਵਾਂ 'ਚ ਹੈ।
ਹਾਂਜੀ ਹਾਂਜੀ।
ਤੇ ਜੇ ਦੋਸਤੋ ਗੱਲ ਕਰੀਏ ਘੋੜੇ ਦੀ ਤਾਂ ਤੁਹਾਨੂੰ ਆਪਾਂ ਘੋੜਾ ਵੀ ਅੱਗੇ ਦਿਖਾਉਣੇ, ਤੁਸੀਂ ਵੀਡੀਓ ਨਾਲ ਜੁੜੇ ਰਹੋ। ਹੁਸਨੇ, ਟੋਟਲ ਰਿਜ਼ਲਟ ਕਿੰਨੇ ਆ ਗਏ?
ਟੋਟਲ ਰਿਜ਼ਲਟ ਬਈ ਮੈਂ ਤਾਂ ਕਦੇ ਗਿਣੇ ਹੀ ਨਹੀਂ, ਪਰ ਮੈਨੂੰ ਲੱਗਦਾ ਬਈ 20 25 ਰਿਜ਼ਲਟ ਆ ਗਏ।
ਹੂੰ,
ਬਾਕੀ ਹੁਣ ਘੋੜੀਆਂ ਸੂਈ ਜਾਂਦੀਆਂ ਨੇ ਵੀਰੇ।
ਠੀਕ ਹੈ ਬਾਈ। ਦਿਲ ਤੇ ਹੱਥ ਰੱਖ ਕੇ ਸੱਚ ਸੱਚ ਦੱਸੀ ਬਾਈ, ਚੰਬੇ ਬੱਚੇ ਕੋਈ ਆਇਆ ਹਲੇ ਤੱਕ?
ਚੰਬੇ ਚੰਬੇ ਵੀਰੇ ਇੱਕ ਵਛੇਰਾ ਆਇਆ ਸੀ ਤੇ ਦੋ ਪਤਾ ਨਹੀਂ ਤਿੰਨ ਵਛੇਰੀਆਂ ਆਈਆਂ ਨੇ ਸਿਰਫ।
ਕਿੰਨੇ ਆਏ? ਹੂੰ, ਠੀਕ ਆ ਬਾਈ।
ਜਿਹੜੀਆਂ ਘੋੜੀਆਂ
ਹੂੰ,
ਚੰਬਾ ਸੂੰਦੀਆਂ ਸੀ, ਨੁਕਰਾ ਵੀ ਨਹੀਂ ਸੂਈਆਂ ਬਈ, ਆਪਣੇ ਵਾਲੇ ਘੋੜੇ ਤੋਂ ਸੂਈਆਂ ਜੀ।
ਹਾਂ, ਠੀਕ ਆ ਬਾਈ, ਉਹ ਵੀ ਸੂਈਆਂ।
ਹਾਂਜੀ ਹਾਂਜੀ
ਤੇ ਵੱਡੇ ਭਾਈ ਆਪਣੇ ਕੋਲੇ ਦੋ ਰਿਜ਼ਲਟ ਤਾਂ ਆਏ ਸੀ, ਤੇ ਤੀਜੀ ਆਹ ਬੱਚੀ ਹੈ ਨਾ?
ਹਾਂਜੀ। ਇਹ ਵਛੇਰਾ ਵੀਰੇ, ਇਹ ਇਹ ਤੀਜਾ ਵਛੇਰਾ ਵੀਰੇ।
ਆਹ ਬਸ਼ੇਰਾ ਬਾਈ, ਠੀਕ ਆ।
ਇਹ 40
ਹੂੰ, ਉੱਚੀ ਤੂੰ ਬਾਜ ਵਧਾ ਬਾਈ ਯਾਰ, ਬਾਜ ਘੱਟ ਕਿਉਂ ਕਰਦਾ ਹੈ?
40 40 45 ਹੈ ਨਾ ਬਈ, 50 ਕੁ ਘੋੜੀਆਂ ਦੇ ਨਾਮ ਨੇੜੇ ਤੇੜੇ ਮਿਲ ਗਿਆ ਤੇ ਇਹ ਤੀਜਾ ਵਛੇਰਾ।
ਹੂੰ, ਠੀਕ ਆ ਬਾਈ, ਇਹ ਤੀਜਾ ਬਸ਼ੇਰਾ।
ਹਾਂਜੀ।
ਬਾਈ ਬੱਚੇ ਦਾ ਵੀ ਕੰਨ ਕੁੰਨ ਦੇਖੋ ਦੋਸਤੋ ਤੁਸੀਂ, ਜਿਵੇਂ ਉਹ ਬਸ਼ੇਰੀ ਦੇ ਕੰਨ ਕੁੰਨ ਆ ਨਾ, ਉਵੇਂ ਜੁਕਰੀ ਇਹ ਬੱਚੇ ਦੇ ਕੰਨ ਆ ਇਹਦੇ। ਤੇ ਗਰਦਨ ਦੇਖੋ ਤੁਸੀਂ। ਬਾਕੀ ਦੋਸਤੋ ਹੁਣ ਇਹ ਤਾਂ ਹੋ ਗਏ ਰਿਜ਼ਲਟ। ਇਹ ਵੀਡੀਓ ਆਪਾਂ ਕਰ ਲਈ ਪੁੱਠੀ ਜੀ ਸਟਾਰਟ, ਮਹਾ ਤੁਹਾਨੂੰ ਪਹਿਲਾਂ ਰਿਜ਼ਲਟ ਦਿਖਾਉਣੇ ਆ। ਆ ਜਾ ਹੁਸਨ, ਹੁਣ ਘੋੜੇ ਕੰਨੀ ਚੱਲਦੇ ਆ ਆਪਾਂ, ਤੇ ਤੁਹਾਨੂੰ ਘੋੜੇ ਦੇ ਵੀ ਦੋਸਤੋ ਦਰਸ਼ਨ ਪਵਾ ਦਿੰਦੇ ਆ। ਘੋੜੇ ਦਾ ਨਾਂ ਗਾ ਜੋਰਾ।
ਜੋਰਾ ਘੋੜੇ ਦਾ ਨਾਂ ਹੁਸਨਿਆ, ਘੋੜੇ ਦੀ ਉਮਰ ਕਿੰਨੀ ਹੋ ਗਈ?
ਮੇਰੇ ਘੋੜਾ ਹੋ ਗਿਆ ਜੀ 4.5 4.75 ਸਾਲਾਂ ਦੇ ਨੇੜੇ।
ਬਾਜ ਉੱਚੀ, ਬਾਜ ਉੱਚੀ ਰੱਖ।
4.5, 5 ਪੌਣੇ ਸਾਲਾਂ ਦੇ ਨੇੜੇ ਹੋ ਗਿਆ ਜੀ।
ਹਾਂ, 4.5 4.75 ਸਾਲਾਂ ਦੇ ਨੇੜੇ ਹੋ ਗਿਆ ਦੋਸਤੋ।
ਪੌਣੇ ਪੰਜ।
ਤੇ ਘੋੜਾ ਦੇਖੋ ਤੁਸੀਂ, ਮੈਨੂੰ ਲੱਗਦਾ ਵੀ ਇਹ ਦੂਰੋਂ ਖੜਾ ਬੰਦਾ ਤਾਂ ਇਹਨੂੰ ਐਂ ਕਹੂਗਾ ਵੀ ਯਾਰ ਇਹ ਤਾਂ ਨਾ ਐਂ ਧੌਣ ਕਰਕੇ ਦੇਖੀ, ਐਂ ਧੌਣ ਕਰਕੇ, ਤੇ ਇਹ ਤਾਂ ਵੀ ਮਤਲਬ ਕੋਈ ਮੂਰਤ ਬਣਾ ਰੱਖੀ ਹੈਗੀ, ਕੋਈ ਬੁੱਤ ਬਣਾ ਰੱਖਿਆ ਘੋੜੇ ਦਾ। ਤੇ ਉਹ ਬਾਈਆਂ ਨੂੰ ਐਂ ਭੁਲੇਖਾ, ਬਾਈ ਉਰੇ ਆਈਂ ਮਾੜਾ ਜਿਹਾ ਹੈ ਹੁਣ ਨੀ ਬਾਈ ਆ ਕਰਾਂ ਕਿਵੇਂ ਬਾਈ, ਉੱਥੋਂ ਆਉਂਦੇ ਨੂੰ ਸੱਚੀ ਭੁਲੇਖਾ ਪਿਆ ਸੀ ਕਿ ਨਹੀਂ ਪਿਆ ਜੀ?
ਨਹੀਂ, ਮੈਨੂੰ ਲੱਗਿਆ ਵੀ ਮੈਂ ਕੋਈ ਬੁੱਤ ਬਣਾਇਆ ਸੀਮੈਂਟ ਵਾਲਾ ਬੜਾ ਵੱਡਾ, ਤੇ ਪਰ ਜਦੋਂ ਕੋਲੇ ਆ ਕੇ ਦੇਖਿਆ ਇਹਨੂੰ, ਦੇਵਤੇ ਨੂੰ, ਰੂਹ ਖੁਸ਼ ਹੋ ਗਈ।
ਹਾਂ, ਅੱਛਾ, ਹਾਂ ਹਾਂ ਹਾਂ, ਰੂਹ ਖੁਸ਼ ਹੋ ਗਈ ਬਾਈ, ਬਾਗੋ ਬਾਗ ਹੋ ਗਈ।
ਬਾਗੋ ਬਾਗੋ।
ਹਾਂ, ਤੇ ਬਾਗੋ ਬਾਗ ਦੋਸਤੋ ਐਂ ਕਰਦਾ, ਬੱਚਿਆਂ 'ਚ ਵੀ ਐਂ ਕਰਦਾ। ਤੇ ਬਾਕੀ ਘੋੜੇ ਦੇ ਤੁਸੀਂ ਕੰਨ ਕਣੌਤੀ ਚੈੱਕ ਕਰੋ ਜੀ, ਗਰਦਨ ਚੈੱਕ ਕਰੋ, ਘੋੜੇ ਦਾ ਸੁੰਬ। ਖੁਰੀ ਕਿੰਨੇ ਨੰਬਰ ਲੱਗਦੀ ਆ ਉਸਨੇ?
5.5 ਨੰਬਰ ਵੀਰੇ।
5.5 ਨੰਬਰ ਖੁਰੀ ਲੱਗਦੀ ਆ। ਤੇ ਹਾਈਟ ਵੀ ਹੁਣ ਫਿਰ ਦੱਸ ਹੀ ਦੇ।
64 ਇੰਚ ਵੀਰ।
64 ਇੰਚ ਹਾਈਟ ਆ।
64 ਪਲੱਸ ਹੀ ਆ, ਚਲੋ ਆਪਾਂ 64 ਕਹਿ ਦਿੰਦੇ ਆ ਵੀਰੇ।
ਹਾਂ, ਹੂੰ
ਕੱਲ੍ਹ ਨੂੰ ਅਗਲੇ ਊਂ ਹੀ ਕਹੀ ਜਾਂਦੇ ਨੇ 66 ਜੀ 67 ਜੀ, ਉਹਦਾ ਕੋਈ ਫਾਇਦਾ ਨਹੀਂ ਯਾਰ ਵੀਰੇ।
ਹੂੰ ਹਾਈਟ ਵਾਲਾ ਦੋਸਤੋ, ਚਾਹੇ ਆਪਾਂ ਚਲੋ ਘੋੜਾ ਬਹੁਤ ਸੀਲ ਆ ਸਾਪਣਾ ਹਨਾ। ਆ ਲਓ ਮੈਂ ਤੁਹਾਨੂੰ ਨਾਲ ਖੜ ਕੇ ਦਿਖਾ ਦਿੰਦਾ ਘੋੜੇ ਦੇ। ਤੇ ਮਤਲਬ ਵੀ ਹਾਈਟ ਵਾਲਾ ਨਹੀਂ, ਇੱਕ ਸੂਤ ਦਾ ਵੀ ਹੇਰ ਫੇਰ ਨਹੀਂ ਹੋਣਾ ਤੁਹਾਡੇ ਨਾਲ ਹਨਾ। ਤੇ ਜੇ ਗੱਲ ਕਰਕੇ ਦੋ ਹੁਸਨੇ ਬਾਈ 25 26 ਰਿਜ਼ਲਟ ਆ ਗਏ, ਤੇ ਫਿਰ ਫੀਸ ਕਿੰਨੀ ਕਾ?
ਫੀਸ ਵੀਰੇ 21।
ਜੇ ਮੈਂ ਰਿਜ਼ਲਟ ਬਈ ਸਿਰਾ ਆਏ ਪਏ ਨੇ, ਕਿੰਨੀ ਕੁ ਰੱਖੀ?
ਫੀਸ ਵੀਰੇ ਪਹਿਲਾਂ ਤਾਂ ਕੋਈ ਵੀ ਨਹੀਂ ਸੀ ਹਨਾ, ਪਹਿਲਾਂ ਰੱਖੀ ਸੀ 15, 11 ਸੀ, ਫਿਰ 15 ਕਰਤੀ ਸੀ, ਹੁਣ 21 ਕਰਤੀ।
ਹੂੰ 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 ਠੀਕ ਹੈ ਬਾਈ।
21 ਕਰਨ ਦਾ ਤਾਂ ਕਾਰਨ ਆ ਵੀਰੇ, ਕਿਸੇ ਨੇ ਬੱਚੇ ਨਹੀਂ ਵੇਚੇ।
ਹੂੰ
ਕੁਆਲਿਟੀ ਬਹੁਤ ਨਜਾਇਜ਼ ਆਉਂਦੀ ਆ ਬੱਚਿਆਂ ਦੀ।
ਹੂੰ
ਬੱਚਿਆਂ ਦੀ ਕੁਆਲਿਟੀ ਆਉਣ ਕਰਕੇ ਬੱਚੇ ਸੋਹਣੇ ਆਉਂਦੇ ਆ।
ਹੂੰ
ਸੋਹਣੇ ਬੱਚਾ ਹਰੇਕ ਅਗਲਾ ਕਹਿੰਦਾ ਵੀ ਅਸੀਂ ਘਰੇ ਪਾਲਣਾ।
ਹੂੰ
ਤੇ ਜਿਹਨੇ ਬਾਈ ਦਿੱਤੇ ਆ ਉਹ ਚੰਗੇ ਮੁੱਲ ਦੇ ਲਏ ਆ ਆਪਾਂ, ਮਾੜੇ ਮੁੱਲ ਦੇ ਨਹੀਂ ਲਏ ਆਪਾਂ।
ਹੂੰ ਠੀਕ ਹੈ ਬਾਈ।
ਆਪ ਵੀ ਖਰੀਦੇ ਆ ਵੀਰੇ ਇੱਕ ਦੋ ਰਿਜ਼ਲਟ ਆਪਾਂ।
ਹੂੰ, ਇੱਕ ਦੋ ਰਿਜ਼ਲਟ ਆਪ ਵੀ ਖਰੀਦੇ। ਆਹ ਆਪਣੇ ਘਰ ਦੀ ਜੰਮੇ ਨੇ ਦਾ?
ਹਾਂਜੀ। ਨਹੀਂ, ਇਹ ਵੀਰੇ ਆਪਣੇ ਗਵਾਂਢ 'ਚ ਜੰਮੀ ਸੀ ਜੀ।
ਹੂੰ,
ਹਾਂਜੀ, ਉਹ ਆਪਾਂ ਮੁੱਲ ਖਰੀਦੀ ਸੀ ਯਾਰ ਵੀਰੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਇਹ ਦੋਸਤੋ ਖੂਬੀ ਆ ਘੋੜੇ ਦੀ ਹੁਸਨੇ ਦੀ। ਜੋਰਾ ਘੋੜੇ ਦਾ ਨਾਮ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ ਬਾਕੀ।
ਜਿੰਨੇ
ਹਾਂ ਬਾਈ ਹੁਸਨ।
ਅਮਰਤ ਵੀਰੇ, ਜਿੰਨੇ ਬੱਚੇ ਆਏ ਆ ਪੂਰੇ ਵੱਡੇ ਬੱਚੇ ਆਏ ਆ, ਕੋਈ ਬੱਚਾ ਛੋਟਾ ਨਹੀਂ ਆਇਆ।
ਹੂੰ ਹੂੰ ਹੂੰ
ਕਈ ਵਾਲੇ ਕਹਿ ਦਿੰਦੇ ਆ ਵੀ ਬੱਚੇ ਛੋਟੇ ਆਉਂਦੇ ਆ।
ਬੱਚੇ ਦਾ ਵੀ ਕੱਦ ਘੱਟ ਆ ਗਿਆ ਹਾਂ।
ਹਾਂ, ਬਾਲ ਪੌਰੀਆਂ ਦੇ ਕਲੀਅਰ ਆਏ ਆ, ਅੱਖਾਂ ਦੇ ਸਾਫ਼ ਆਏ ਆ।
ਹੂੰ ਹਾਂ, ਪੌਰੀਆਂ ਪੂਰੀਆਂ ਤਾਂ ਬਈ ਜਿਵੇਂ ਹੁਣ ਉਹ ਬਛੇਰੀ ਦੇ ਵੀ ਭਾਗ ਬਹੁਤ ਉੱਤੇ।
ਬਾਈ ਘੋੜੇ ਦੇ ਸਿੰਗਲ ਭੋਰੀ ਆ ਵੀਰੇ ਮੱਥੇ ਤੇ, ਹੋਰ ਕੋਈ, ਹਾਂਜੀ, ਹੋਰ ਕੋਈ ਭੌਰੀ ਹੈ ਹੀ ਨਹੀਂ ਵੀਰੇ।
ਹਾਂ, ਇੱਕ ਭੋਰੀ ਆ ਬਈ, ਹੋਰ ਭੋਰੀ ਹੈ ਨਹੀਂ। ਹੂੰ, ਬੱਚਿਆਂ ਦੀ ਵੀ ਐਂ ਆਏ ਬਈ।
ਹਾਂਜੀ ਹਾਂਜੀ, ਕੋਈ ਸੱਟਾ ਨਹੀਂ ਆਇਆ ਵੀਰੇ ਕਿਸੇ ਵੀ ਬੱਚੇ ਦੇ।
ਹੂੰ ਹੂੰ
ਠੀਕ ਹੈ ਜੀ।
ਤੇ ਬਾਕੀ ਇਹਦਾ ਮਾਂ ਨੁਕਰੀ ਹੈ ਵੀਰੇ, ਨਾਨਾ ਨੁਕਰਾ, ਨਾਨੀ ਨੁਕਰੀ ਤੇ ਦਾਦਾ ਨੁਕਰਾ, ਦਾਦੀ ਸੰਜਾਬ।
ਹਾਂ ਬਾਈ। ਹੂੰ। ਤੇ ਠੀਕ ਹੈ ਬਾਈ, ਠੀਕ ਹੈ ਬਾਈ। ਆਪ ਇਹ ਬਾਈ ਕਿਹੜੇ ਘੋੜੇ ਦਾ?
ਹਾਂਜੀ। ਇਹ ਵੀਰੇ ਰਣਸ਼ੇਰ ਘੋੜਾ ਹੁੰਦਾ ਸੀ ਸਤਵੀਰ ਕੋਲ, ਇਹ ਨਾਲੇ ਕੋਲ।
ਹੂੰ। ਠੀਕ ਹੈ ਬਾਈ।
ਉਹ ਜੰਮਿਆ ਸੀ ਬੋਰਡ ਦੇ ਘਰੇ ਭਲੂਰ ਵਾਲੇ ਦੇ, ਤੇ ਉੱਥੋਂ ਸਤਵੀਰ ਲੈ ਗਿਆ ਸੀ।
ਹੂੰ। ਅੱਛਾ ਬਾਈ।
ਤੇ ਆਪ ਇਹ ਜੰਮਿਆ ਬਟਾਲੇ ਦੇ ਨੇੜੇ ਜੋਰਾ, ਇਹ ਆਪਾਂ ਉੱਥੋਂ ਲਿਆ ਸੀ ਜੀ।
ਠੀਕ ਹੈ ਬਾਈ। ਹੂੰ। ਠੀਕ ਆ ਬਾਈ।
ਹਾਂਜੀ।
ਤੇ ਮਾਂ ਬਾਈ ਕੁਛ ਪਤਾ ਇਹਦੀ ਕਿਹੜੀ?
ਨੁਕਰੀ ਆ ਵੀਰੇ।
ਮਾਂ ਨੁਕਰੀ ਸੀ, ਇੰਨਾ ਕਨਫਰਮ ਹੈ।
ਹਾਂਜੀ। ਉਹ ਵੱਢ ਖਾਣੇ ਵਾਲੇ ਘੋੜੇ ਦੀ ਸੀ ਵੀਰੇ ਡਾਇਰੈਕਟ।
ਮਾਂ ਵੱਢ ਖਾਣੇ ਵਾਲੀ ਲਾਈਨ ਚੋਂ।
ਹਾਂ, ਜਿਹੜਾ ਅੰਮ੍ਰਿਤਸਰ ਦੇ ਏਰੀਏ 'ਚ ਹੁੰਦਾ ਸੀ ਨਾ ਵੱਢ ਖਾਣਾ ਘੋੜਾ, ਉਹਦੀ ਬੱਚੀ ਸੀ।
ਹਾਂ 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 ਹਾਂ। ਹੂੰ
ਮਾਂ ਵੀ ਪੂਰੀ ਵੀਰੇ ਵਿਦ ਵਾਟਰ ਸਕੇਲ ਬਾਟੋਂ ਬਾਹਰ ਆ, ਬਹੁਤ ਚੰਗੀ ਘੋੜੀ ਆ ਜੀ।
ਹੂੰ। ਠੀਕ ਹੈ ਬਾਈ। ਹੂੰ।
ਹਾਂਜੀ।
ਤੇ ਹੁਣ ਫਿਰ ਬਾਈ ਇਸ ਤੋਂ ਬਾਅਦ ਇਹ 21,000 ਫੀਸ ਤੇ ਓਪਨ।
21,000 ਫੀਸ ਆਪਾਂ ਤਾਂ ਕੀਤੀ ਸੀ ਯਾਰ ਵੀਰੇ, ਜਦੋਂ ਕੋਈ ਕਿਸੇ ਨੇ ਬੱਚਾ ਨਹੀਂ ਦਿੱਤਾ ਤੇ ਫਿਰ ਘੋੜੇ ਦਾ ਮੁੱਲ ਤਾਂ ਜ਼ਰੂਰ ਪੈਣਾ ਹੀ ਚਾਹੀਦਾ।
ਹੂੰ। ਪੈਣਾ ਬਾਈ ਜਮਾਂ ਸਹੀ ਗੱਲ ਆ।
ਠੀਕ ਆ।
ਤੇ ਬਾਈ ਕੋਈ ਭਰਾ ਘੋੜੀ ਰੱਖਣਾ ਚਾਹੁੰਦਾ ਹਫ਼ਤੇ 10 ਦਿਨਾਂ ਵਾਸਤੇ, ਸਟੇਬਲ ਵਗੈਰਾ ਦਾ ਹੈਗਾ ਸਾਰਾ ਓਕੇ ਰਿਪੋਰਟ?
ਹਾਂਜੀ। ਜ਼ਰੂਰ ਜ਼ਰੂਰ ਵੀਰੇ, ਕੋਈ ਦਿੱਕਤ ਨਹੀਂ ਜੀ, ਕੋਈ ਲਾਂਭਾ ਨਹੀਂ।
ਡਾਕਟਰ ਡਾਕਟਰ ਸਭ ਸੁਵਿਧਾ ਹੈਗੀ ਆ ਓਕੇ ਜਮਾ?
ਡਾਕਟਰ ਸਾਹਿਬ, ਹਾਂਜੀ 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 ਵੀਰੇ, ਸਾਰੇ ਭਰਾ ਆਉਂਦੇ ਆ ਜੀ ਆਪਣੇ ਕੋਲ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹੂੰ। ਚਲੋ ਬਹੁਤ ਵਧੀਆ ਗੱਲ ਆ ਬਾਈ। ਹੈਂ।
ਹਾਂਜੀ।
ਤੇ ਇਹ
ਹਰੇਕ ਦਾ ਆਪਦਾ ਮਨਪਸੰਦ ਡਾਕਟਰ।
ਹਾਂ, ਘੋੜਿਆਂ ਵਾਲੇ ਦਾ ਤੇ ਡਾਕਟਰ ਦਾ ਤਾਂ ਨੌ ਮਾਸ ਦਾ ਰਿਸ਼ਤਾ ਹੋਵੇ ਕਹਿਣ ਵਾਂਗੂ ਹਨਾ।
ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਦੋਨੇ ਧਿਰਾਂ ਨੂੰ ਇੱਕ ਦੂਜੇ ਬਿਨਾਂ।
ਨੈਕ ਦੇਖੋ ਬਾਈ, ਹੁਣ ਦੇਖੋ ਨੈਕ।
ਲੈ ਬਈ ਦੇਖੋ ਗਰਦਨ ਚੈੱਕ ਕਰੋ। ਹੈਂ। ਇਹ ਖੂਬੀਆਂ ਕਰਕੇ ਦੋਸਤੋ ਇਹਦੇ ਜਿਹੜੇ ਬੱਚੇ ਆ ਨਾ, ਮਤਲਬ ਐਂ ਜੀ ਕਰਦਾ ਵੀ ਇਹਦੇ ਬੱਚੇ ਦੋ ਘੜੀਆਂ ਆਪਾਂ ਦੇਖੀ ਜਾਗੇ। ਤੇ ਹੁਸਨੇ ਇੱਧਰ ਇੱਕ ਮਾਰਵਾੜੀ ਵੀ ਫਿਰ ਹੈ ਕਰ ਲਿਆ ਤਿਆਰ।
ਨਹੀਂ ਬਾਈ, ਇਹ ਵੱਡਾ ਹੀ ਘੋੜਾ ਲਿਆ ਸੀ ਜੀ ਆਪਾਂ।
ਅੱਛਾ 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 ਬਾਈ, ਵੱਡੇ ਹੀ ਲਿਆ ਸੀ।
ਹਾਂਜੀ ਹਾਂਜੀ।
ਇਹ ਬਾਈ ਕਿਹੜੇ ਘੋੜੇ ਦਾ ਬਾਈ? ਬਰੀਕੀ ਬਹੁਤ ਆ ਹਨਾ।
ਇਹ ਵੀਰੇ ਬਲੂ ਡਾਇਮੰਡ ਦਾ ਜੀ ਤੇ ਨਾਗ ਦਾ ਪੋਤਾ ਜੀ।
ਹਾਂ, ਨਾਗ ਦਾ ਪੋਤਾ ਬਾਈ।
ਹਾਂਜੀ, ਇਹ ਸਬੱਦੀ ਪਿੰਡ ਸੀ ਜੀ ਇਹ, ਪਾਲੀ ਬਾਈ ਕੋਲ ਜੀ।
ਹੂੰ। ਠੀਕ ਆ, ਠੀਕ ਆ ਬਾਈ।
ਤੇ ਪਾਲੀ ਬਾਈ ਨੇ ਬਹੁਤ ਰੀਝਾਂ ਨਾਲ ਪਾਲਿਆ ਸੀ, ਬਾਈ ਪੂਰਾ ਹੋ ਗਿਆ ਜੀ ਹੁਣ।
ਹੂੰ ਹੂੰ। ਹਾਂ ਹਾਂ ਬਾਈ।
ਤੇ ਇਹਦੇ ਬੱਚੇ ਬਾਈ ਬਹੁਤ ਸੋਹਣੇ ਆਏ ਆ।
ਅੱਛਾ ਬਾਈ, ਕਿੰਨੇ ਟਾਈਮ ਉਮਰ ਕਿੰਨੀ ਕਹਿੰਦੇ?
ਤੇ ਇਹ ਹੋ ਗਿਆ ਵੀਰੇ 7-8 ਸਾਲ ਦਾ ਜੀ।
ਠੀਕ ਹੈ, ਠੀਕ ਹੈ ਬਾਈ। ਬਾਈ ਹੂੰ।
ਤੇ ਸ਼ੋਅ ਵਿਨਰ ਆ ਵੀਰੇ ਇਹ, ਦੁੱਧ ਦੰਦ ਤੇ ਦੋ ਦੰਦ ਚ।
ਠੀਕ ਹੈ ਬਾਈ।
ਪਾਲੀ ਬਾਈ ਨੇ ਬਹੁਤ ਪਿਆਰ ਨਾਲ ਰੱਖਿਆ ਹੋਇਆ ਸੀ।
ਹੂੰ। ਬਾਈ ਗਰਦਨ ਗੁਰਦਨ ਬੜੀ ਆ ਹੈ ਲੰਮੀ।
ਹਾਂਜੀ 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 ਵੀਰੇ, ਨੈਕ ਟੇਢਾ ਕਰੀ ਘੋੜਾ, ਨੈਕ ਕੁਆਲਿਟੀ ਬਹੁਤ ਚੰਗੀ ਆ ਵੀਰੇ, ਸੁੰਬਾਂ ਦਾ ਬਹੁਤ ਚੰਗਾ ਮਜ਼ਬੂਤ ਘੋੜਾ।
ਹੂੰ ਹੂੰ ਹੂੰ।
ਹਾਂਜੀ
ਨਹੀਂ ਬਾਈ, ਸੰਭਾ ਸੰਭਾ ਪੱਖੋਂ ਦੇਖ ਲਈਏ ਇਹਦੇ ਪਿੱਠ ਪੁੜੇ ਕੰਨੋਂ ਕੀ ਘੋੜਾ ਮਤਲਬ ਤਾਂ ਹੈ ਤੋੜੀਆਂ ਪਈਆਂ ਨੇ ਬਾਈ।
ਹਾਂਜੀ।
ਤੇ ਵੱਡੇ ਭਾਈ ਇਹ ਆਪਣਾ ਕਿੰਨੇ ਕੁ ਰਿਜ਼ਲਟ ਆ ਗਏ ਇਹਦੇ ਕੋਲ?
ਇਹਦੇ ਵੀਰੇ ਰਿਜ਼ਲਟ ਬਹੁਤ ਆਏ, ਇਹਦੀਆਂ ਘੋੜੀਆਂ ਬਣੀਆਂ ਖੜੀਆਂ ਨੇ ਬਾਈ 64-64 ਇੰਚ ਦੀਆਂ ਜੀ। ਇੱਕ ਘੋੜਾ ਵੀ ਬਣਿਆ ਖੜਾ ਜਲੰਧਰ ਸਾਈਡ ਜੀ।
ਅੱਛਾ ਬਾਈ।
ਬਾਕੀ ਹੋਰ ਵੀ ਬੱਚੇ ਆਏ ਸੀ। ਬਾਕੀ ਇਹ ਘੋੜਾ ਉੱਥੋਂ ਪਾਲੀ ਬਾਈ ਦੀ ਡੈਥ ਤੋਂ ਬਾਅਦ ਆ ਗਿਆ ਸੀ ਬਾਈ ਜੀ।
ਹਾਂ। ਹੂੰ।
ਤੇ ਇੱਕ ਹੁਣ ਬਸ਼ੇਰਾ ਆਇਆ ਸੀ ਜੀ ਬਹੁਤ ਚੰਗਾ, ਤੇ ਬਾਈ ਉਹ ਸੂੰਦੇ ਸਾਰ ਘੋੜੀ ਤੇ ਪੂਰਾ ਹੋ ਗਿਆ ਸੀ।
ਅੱਛਾ ਬਾਈ। ਹੂੰ
ਪੂਰਾ ਕੰਨ ਕੁੰਡੀ ਵਾਲਾ ਸੀ, ਬਹੁਤ ਚੰਗਾ ਬੱਚਾ ਸੀ ਜੀ।
ਹੂੰ।
ਪਾਸਪੋਰਟ ਵਿਦ ਇਹਦਾ ਹੈਗਾ ਵੀਰੇ, ਕਲੀਅਰ ਹੈ।
ਇਹ ਡੀਐਨਏ ਕਲੀਅਰ ਆ ਬਾਈ?
ਹਾਂਜੀ ਹਾਂਜੀ, ਕਲੀਅਰ ਆ।
ਤੇ ਹਾਈਟ ਕਿੰਨੀ ਆ ਹੁਸਨੇ ਦੀ?
ਹਾਈਟ 64 ਇੰਚ ਬਾਈ ਜੀ।
64 ਇੰਚ ਹੈ। ਤੇ ਇਹਦੀ ਫੀਸ ਫਿਰ ਕਿੰਨੀ ਰੱਖੀ ਹੋਈ ਹੈ?
ਹਾਂਜੀ। ਇਹਦੀ ਵੀ 21,000 ਵੀਰੇ।
ਇਹਦੀ ਵੀ 21,000।
ਆਓ ਸਰ।
ਹੂੰ।
ਲਓ ਵੀ ਇੱਧਰ ਸਾਡੀਆਂ ਮਹਾਨ ਸ਼ਖਸੀਅਤਾਂ ਦਾ ਵੀ ਪਹੁੰਚ ਚੁੱਕੀਆਂ ਧਾਲੀਵਾਲ ਸਾਹਿਬ ਹੈ। ਤੇ ਆਜੋ ਬਾਈ, ਤੁਸੀਂ ਕਿਉਂ ਪਾਸੇ ਖੜ ਗਏ ਹੈ?
ਕਿਵੇਂ ਬਈ? ਆ ਜਾਓ ਆ ਜਾਓ,
ਆਜੋ ਆਜੋ।
ਸੰਗ ਲੱਗਦੀ ਆ।
ਸੰਗਣਾ ਆਪਾਂ ਕਿਹੜੀ। ਤੇ ਵੀਰ ਹੋਰੇ ਵੀ ਦੋਸਤੋ ਹੁਣੇ ਆਏ ਨੇ, ਪਹੁੰਚੇ ਨੇ। ਤੇ ਬਾਕੀ ਬਾਈ ਆ ਜਾ ਹੁਸਨੇ, ਹੋਰ ਕਿੰਨੇ ਜਾਨਵਰ ਰੱਖ ਰੱਖੇ ਨੇ ਫਾਰਮ ਤੇ?
ਜਾਨਵਰ ਵੀਰੇ ਆਪਣੇ ਕੋਲ ਹੈਗੇ ਆ ਜੀ 5-10 ਜੀ।
ਅੱਛਾ ਬਾਈ।
ਬਾਕੀ ਘੋੜੀਆਂ ਵੀਰੇ ਮਿਲਣ ਆਈਆਂ ਹੋਈਆਂ ਨੇ ਜੀ। ਚਾਰ ਘੋੜੀਆਂ ਖੜੀਆਂ ਨੇ ਬਾਈ।
ਠੀਕ ਆ ਬਾਈ।
ਇੱਕ ਪਟਿਆਲੇ ਤੋਂ ਆਈ ਹੈ ਜੀ, ਇੱਕ ਖੰਨੇ ਤੋਂ ਆਈ ਹੋਈ ਹੈ ਜੀ।
ਹਾਂ। ਅੱਛਾ ਬਾਈ, ਆਹ ਵਧੀਆ ਬਾਈ, ਤੂੰ ਰਿੰਗ ਜੀ ਖੁੱਲੀ ਡੁੱਲੀ ਬਣਾ ਰੱਖੀ ਆ ਹੁਸਨ ਹੈ।
ਤੇ ਹਾਂਜੀ, ਇੱਕ ਵੀਰੇ ਆਈ ਹੋਈ ਹੈ ਜੀ, ਉਹ ਨੁਕਰੀ ਘੋੜੀ ਐਲਨਾਬਾਦ ਤੋਂ ਆਈ ਹੋਈ ਹੈ ਜੀ। ਇਹ ਸਾਡੇ ਗੁਆਂਢ ਚੋਂ ਆਈ ਹੈ, ਅਰਜਨ ਰੌਲੀ ਵਾਲੇ ਦੀ ਬੱਚੀ ਹੈ ਜੀ ਇਹ।
ਆਹਾ ਬਾਈ, ਆਹਾ ਇੱਧਰਲੀ ਚੰਬੀ।
ਹਾਂਜੀ ਹਾਂਜੀ। ਤੇ
ਤੇ ਇਹ ਉਧਰ ਬਾਈ ਹੋ ਵੀ ਮਿਲਣ ਵਾਲੀ ਆ ਬਾਈ ਕੁੜੀ ਕਿ ਆਪਣੇ?
ਇਹ ਖੰਨੇ ਤੋਂ ਆਈ ਸੀ ਜੀ ਮਿਲਣ ਵਾਸਤੇ ਜੀ।
ਠੀਕ ਹੈ ਬਾਈ, ਠੀਕ ਹੈ ਠੀਕ ਹੈ।
ਹਾਂਜੀ,
ਆਹ ਆਪਣੇ ਘਰ ਦੀ ਹੈ ਨਾ?
ਇਹ ਆਪਣੇ ਘਰ ਦੀ ਹੈ ਜੀ, ਉਹ ਵੀ ਘਰ ਦੀ ਹੈ ਜੀ।
ਉਹ ਵੀ ਘਰ ਦੀ ਹੈ ਹਨਾ?
ਇਹ
ਵੇਚਣੀ ਬੁੱਚਣੀ ਵੀ ਆ ਕੋਈ ਉਸਨੇ
ਪਟਿਆਲੇ ਤੋਂ ਆਈ ਹੈ ਜੀ।
ਹੈ?
ਬੇਟੇ ਤਾਂ ਵੀਰੇ ਲੱਗੇ ਫੱਬੇ ਦਾ ਜੀ, ਗਾਹਕ ਦੇ ਮੌਤ ਦਾ ਕਹਿੰਦੇ ਕੁਛ ਨਹੀਂ ਪਤਾ ਹੁੰਦਾ ਕਦੋਂ ਆ ਜੇ ਜੀ, ਤਾਂ ਪਸੰਦ ਦੀ ਹੈ।
ਹਾਂ। ਤੇ ਆ ਬੱਚਿਆਂ ਚੋਂ ਵੀ ਦੇ ਦੋਗੇ ਬਾਈ ਜੇ ਕੋਈ ਇਹਨਾਂ ਚੋਂ ਬਛੇਰੀਆਂ ਚੋਂ?
ਹਾਂਜੀ ਬਾਈ, ਕੋਈ ਜੇ ਚੰਗੇ ਪੈਸੇ ਲਾਊਗਾ ਤਾਂ ਦੇਵਾਂਗੇ ਜੀ। ਹਾਂਜੀ,
ਨਹੀਂ ਬਾਈ, ਇਹ ਤਾਂ ਗੱਲ ਹੈ, ਪੈਸੇ ਦੀਆਂ ਤਾਂ ਚੰਗਿਆਂ ਦੀਆਂ ਹੀ ਆ ਬਛੇਰੀਆਂ, ਜਿਹੜੇ ਹਿਸਾਬ ਨਾਲ ਇਹਨਾਂ 'ਚ ਖੂਬਸੂਰਤੀ ਆ।
ਸ਼ੋਅ ਕੁਆਲਿਟੀ ਆ ਬਾਈ, ਔਰਲੀ ਵਛੇਰੀ ਤਾਂ ਇੰਨੀ ਸ਼ੋਅ ਕੁਆਲਿਟੀ ਆ ਵੀ ਜਿਹਦਾ ਅੰਤ ਹੀ ਨਹੀਂ ਕੋਈ ਜੀ।
ਹਾਂ। ਬਾਕੀ ਦੋਸਤੋ ਕਿਤੇ ਤੁਹਾਨੂੰ ਦਾਣਾ ਵੀ ਨਹੀਂ ਦਿਖਣਾ ਸਪੌਟ ਹਨਾ। ਨਹੀਂ ਅਕਸਰ ਆਪਾਂ ਵੇਖਦੇ ਹਾਂ ਘੋੜਿਆਂ।
ਬੱਚੇ ਦੀ ਨੱਕ ਚੈੱਕ ਕਰੋ ਬਾਈ ਵਛੇਰੇ ਦੀ, ਸਿਰਫ 15 ਦਿਨਾਂ ਦਾ ਬੱਚਾ ਵੀਰੇ ਇਹ।
ਹਾਂ ਲਓ ਵੀ। 15 ਦਿਨਾਂ ਦਾ ਬੱਚਾ।
ਹਾਂਜੀ
ਜਿਵੇਂ ਦੋਸਤੋ ਬੱਚਿਆਂ ਦੇ ਹੁਣ ਦੇਖਦੇ ਹਾਂ ਆਪਾਂ ਹਨਾ, ਕਈਆਂ ਦੇ ਅੱਖਾਂ ਤੇ ਸੁਰਮਾ ਜਾਂ ਮਤਲਬ ਇੱਕ ਤਰ੍ਹਾਂ ਦਾ ਥੋੜਾ ਥੋੜਾ ਆਹ ਥਾਵਾਂ ਤੇ ਭਿੱਫਣਾ ਤੇ ਉਸਨੇ ਬਲੈਕ ਆ ਜਾਂਦਾ, ਇਹਨਾਂ ਦੇ ਉਹ ਥਾਵਾਂ ਤੇ ਵੀ ਹੈ ਨਹੀਂ ਕਿਤੇ ਦੋਸਤੋ।
ਹਾਂਜੀ ਹਾਂਜੀ, ਆ ਜਾਂਦਾ ਜੀ। ਨਹੀਂ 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 ਵੀਰੇ, ਬੱਚੇ ਸਾਰੇ ਹੀ ਸਾਫ਼ ਆਏ ਆ ਜੀ।
ਸਾਰੇ ਬੱਚੇ ਸਾਫ ਆਏ ਨੇ।
ਹਾਂਜੀ,
ਤੇ ਬਾਕੀ ਹੁਸਨ ਬਾਈ ਸਾਰੇ ਜਾਨਵਰ ਬਹੁਤ ਸੋਹਣੇ ਆ, ਬਹੁਤ ਵਧੀਆ ਲੱਗਿਆ।
thank you by, Thank you ਜੀ।
ਤੇ ਹਾਂ ਬਾਕੀ ਬਾਈ ਵਧਾਈਆਂ, ਬਹੁਤ ਸੋਹਣਾ।
ਲੱਗੇ ਹੋਏ ਆ ਮਿਹਨਤ ਕਰਨ, ਸਮਾਂ ਲੱਗਦਾ ਜੀ ਇਹ ਕੰਮ ਦੇ ਵਿੱਚ, ਸਮਾਂ ਤੇ ਸਬਰ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਬਾਈ।
ਜਿਹੜੇ ਬੰਦੇ ਕੋਲ ਸਮਾਂ ਤੇ ਸਬਰ ਨਹੀਂ ਹੈਗਾ, ਉਹ ਬੰਦਾ ਨਹੀਂ ਕਾਮਯਾਬ।
ਹਾਂ, ਸਬਰ ਬਾਈ ਬਹੁਤ ਪਰਖਿਆ ਜਾਂਦਾ ਹਨਾ।
ਬਹੁਤ ਜ਼ਰੂਰੀ ਚਾਹੀਦਾ ਜੀ ਘੋੜਿਆਂ ਦੇ ਵਿੱਚ ਬਈ।
ਤੇ ਚੱਲ ਹੁਸਨੇ ਬਾਈ ਦੇ ਇਜਾਜ਼ਤ, ਬਾਕੀ ਬਹੁਤ ਬਹੁਤ ਤੈਨੂੰ ਵਧਾਈਆਂ, ਬਹੁਤ ਸੋਹਣੇ ਰਿਜ਼ਲਟ ਆ ਗਏ ਘੋੜੇ ਦੇ ਹਨਾ।
ਜ਼ਰੂਰ ਵੀਰੇ, ਜ਼ਰੂਰ। Thank you by, thank you ਜੀ।
ਤੇ ਦੋਸਤੋ ਭਾਈ ਸਾਹਿਬ ਆਪਾਂ ਖੜੇ ਆ ਬੋਹੇ ਪਿੰਡ 'ਚ। ਜੇ ਤੁਸੀਂ ਜੋਰੇ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਤਾਂ ਆਪਣਾ ਜਿਹੜਾ ਫਾਰਮ ਆ ਬਾਈ ਬੋਹੇ ਤੋਂ ਕਿਹੜੀ ਰੋਡ ਆ? ਉਹ ਝੁਨੀਰ ਰੋਡ ਤੇ।
ਚਨੀਰ ਰੋਡ ਤੇ ਹੈ ਜੀ। ਹਾਂਜੀ, ਪਿੰਡ ਬੋਹਾ ਜੀ, ਡਿਸਟ੍ਰਿਕਟ ਮਾਨਸਾ ਜੀ।
ਠੀਕ ਆ। ਜਦੋਂ ਝੁਨੀਰ ਕਰਨ ਨੂੰ ਆਪਾਂ ਬੋਹੇ 'ਚ ਵੜਾਂਗੇ ਪਹਿਲਾਂ ਹੀ ਕਿਲੋਮੀਟਰ ਪਹਿਲਾਂ ਹੀ ਆ ਜਾਂਦਾ ਹਨਾ।
ਹਾਂਜੀ, ਪਹਿਲਾਂ ਹੀ ਆਪਣਾ ਘਰ ਆ ਜਾਣਾ ਜੀ। ਹਾਂਜੀ,
ਤੇ ਬਾਈ ਭੱਠਾ ਨਿਸ਼ਾਨੀ ਆ ਦੋਸਤੋ, ਭੱਠਾ ਆਉਂਦਾ ਇੱਧਰਲੇ ਪਾਸੇ, ਕੁਝ ਕਰਨਾ ਉਹ ਸੀ ਦਿਖਾ ਦੇ। ਤੇ ਭੱਠੇ ਦੇ ਨਾਲ ਐ ਪਹੀ ਆਉਂਦੀ ਆ, ਉਹ ਪਹੀ ਬਾਈ ਦੇ ਸਿੱਧੀ ਫਾਰਮ ਤੇ ਆਉਂਦੀ ਆ।
ਬਾਕੀ ਕਦੋਂ ਮਰਜ਼ੀ ਬਾਈ, ਸਾਰੇ ਭਰਾ ਕਦੋਂ ਮਰਜ਼ੀ ਆਉਣ।
ਹਾਂ, ਬਾਕੀ ਇਹ ਤੋਂ ਲੋਕੇਸ਼ਨ ਮੰਗਾ ਲਿਓ, ਘੰਟੀ ਕਰ ਲਿਓ, ਨੰਬਰ ਆਪਾਂ ਦੇਤਾ ਤੁਹਾਨੂੰ ਥੱਲੇ।
ਹਾਂਜੀ, ਜ਼ਰੂਰ।
ਤੇ ਹੁਸਨੇ ਬਾਈ ਦਿਓ ਇਜਾਜ਼ਤ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
Thank you ਬਾਈ, ਤੁਹਾਡਾ ਵੀ ਧੰਨਵਾਦ ਵੀਰੇ ਹੁਣ ਤੇ ਜੀ। ਠੀਕ ਹੈ ਜੀ।